2500.
ਪਿਆ।
ਕੀ ਆ?
ਜ਼ਹਿਰੀਲਾ ਸਾਹਿਬ ਕਾਰਾ ਨਾ ਆ ਗਿਆ। ਬਹੁਤ ਵਧੀਆ ਜੀ।
ਬਹੁਤ ਵਧੀਆ।
200, 200.
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਠੀਕ ਹੋ? ਅੱਜ ਹੈ ਜੀ ਸ਼ਨੀਵਾਰ, ਸੈਟਰਡੇ, ਤੇ ਹਰ ਸੈਟਰਡੇ ਦੀ ਤਰ੍ਹਾਂ ਅਸੀਂ ਜਾਂਦੇ ਹਾਂ ਜੀ ਮੰਡੀ। ਅੱਜ ਤੁਹਾਨੂੰ ਦਿਖਾਉਂਦੇ ਹਾਂ Sri Lanka ਦੀ ਮੰਡੀ ਤੇ ਇੱਥੋਂ ਦੇ ਦਿਖਾਵਾਂਗੇ ਤੁਹਾਨੂੰ ਰੇਟ। ਜੀ ਬਾਬਾ ਜੀ ਕਰ ਰਹੇ ਹੋ ਘਰ ਗੱਲਾਂ ਬਾਤਾਂ ਤੇ ਆਪਾਂ ਖੋਲ੍ਹ ਰਹੇ ਹਾਂ ਜੀ ਗੱਡੀ। ਇਹ ਸਾਡੀ ਹੈ ਜੀ ਗੱਡੀ ਸਪੇਸੀਆ। ਹਾਂਜੀ, ਅਸੀਂ ਪਹੁੰਚ ਚੱਲੇ ਜੀ ਮੰਡੀ। ਆ ਗਿਆ ਜੀ ਮੰਡੀ ਦਾ ਮੇਨ ਗੇਟ, ਜਿੱਥੋਂ ਅਸੀਂ ਕਰਾਂਗੇ ਐਂਟਰ। ਹਾਂਜੀ, ਦੋ ਵਾਰੀ ਗੱਡੀ ਘੁਮਾ ਚੁੱਕੇ ਹਾਂ ਅਸੀਂ, ਪਾਰਕਿੰਗ ਸਾਨੂੰ ਮਿਲ ਨਹੀਂ ਰਹੀ। ਇਹ ਮੰਡੀ ਬਹੁਤ ਬਿਜੀ ਹੁੰਦੀ ਹੈ ਜੀ, ਕਿਉਂਕਿ ਇਹ ਸਾਡੇ ਏਰੀਆ ਨੂੰ ਲੱਗਦੀ ਹੈ, ਸਾਡੇ ਤੋਂ 2 ਕਿਲੋਮੀਟਰ ਦੂਰੀ ਹੈ। ਗੱਡੀ ਅਸੀਂ ਦੋ ਤਿੰਨ ਵਾਰੀ ਘੁਮਾ ਲਈ ਤੇ ਪਾਰਕਿੰਗ ਮਿਲ ਨਹੀਂ ਰਹੀ। ਹੋਰ ਬਾਬਾ ਜੀ, ਠੀਕ ਹੋ?
ਹਾਂਜੀ, ਠੀਕ ਹੈ, ਵਧੀਆ, ਕਿਰਪਾ ਜੀ, ਵਧੀਆ।
ਵਧੀਆ।
ਹਾਂਜੀ ਹਾਂਜੀ।
ਬਾਬਾ ਜੀ, ਇੱਥੋਂ ਦੇ ਮੰਡੀਆਂ ਦੇ ਰੇਟ ਕਿਵੇਂ ਆ ਤੁਹਾਨੂੰ ਲੱਗਦੇ? ਇੰਡੀਆ ਦੇ ਬਰਾਬਰ ਹੈ ਜਾਂ?
ਇੱਥੇ ਤੇ ਵੀ ਇੰਡੀਆ ਨਾਲੋਂ ਵੀ 10 ਗੁਣਾ 20 ਗੁਣਾ ਵੱਧ ਹੀ ਆ ਰੇਟ।
ਸਹੀ ਗੱਲ। 10 ਗੁਣਾ ਛੱਡੋ ਤੁਸੀਂ, ਹੁਣ ਸਮਝ ਲਓ ਆਪਣੇ 300 ਦਾ ਗੱਟਾ ਆਲੂਆਂ ਦਾ ਹੋਇਆ ਤੇ ਇੱਥੇ 300 ਰੁਪਏ ਕਿਲੋ, ਸਮਝ ਲਓ ਵੀ 100 ਰੁਪਏ ਕਿਲੋ।
ਹਾਂ, ਇੱਥੇ ਧਨੀਆ ਹੀ 1500 ਰੁਪਏ ਕਿਲੋ ਆ, 3000 ਰੁਪਏ ਕਿਲੋ ਧਨੀਆ ਹੀ ਆ, ਹਰਾ ਧਨੀਆ।
ਤੇ ਆਪਣੇ ਧਨੀਆ ਫ੍ਰੀ ਦੇ ਦਿੰਦੇ ਅਗਲੇ।
ਬਾਕੀ ਧਨੀਆ ਆਪਣੀ ਸਬਜ਼ੀ ਨਾਲ ਫ੍ਰੀ ਧਨੀਆ। ਬਾਕੀ ਆਪ ਹਿਸਾਬ ਲਾਓ ਸਬਜ਼ੀ ਕਿੰਨੀ ਮਹਿੰਗੀ ਹੋ ਗਈ।
ਇੱਥੇ ਸਬਜ਼ੀ ਵੀ ਬਹੁਤ ਮਹਿੰਗੀ ਹੈ। ਵੈਜੀਟੇਰੀਅਨ ਬੰਦੇ ਵਾਸਤੇ ਇੱਥੇ ਬਹੁਤ ਔਖਾ, ਕਿਉਂਕਿ ਬਹੁਤ ਸਬਜ਼ੀਆਂ ਮਹਿੰਗੀਆਂ ਇੱਥੇ।
ਦੂਜਾ ਸਮਾਨ ਸਸਤਾ ਜੀ।
ਦੂਜਾ ਸਮਾਨ ਸਸਤਾ ਇੱਥੇ, ਜਿਹੜਾ ਨਾਨ ਵੈਜ ਹੁੰਦਾ ਨਾ ਜੀ।
ਉਹ ਸਸਤਾ, ਵੈਜੀਟੇਰੀਅਨ ਮਹਿੰਗਾ।
ਦੇਖਦੇ ਆ ਹੁਣ ਮਿਲ ਜੇ ਕਿਤੇ ਪਾਰਕਿੰਗ, ਦੋ ਤਿੰਨ ਚੱਕਰ ਲਾ ਲਏ। ਉਹ ਉੱਥੇ ਮਿਲ ਜਾਣੀ ਬਾਬਾ ਜੀ।
ਉਹ
ਗਈ, ਬੱਸ ਗਈ ਉਹ।
ਹਾਂਜੀ।
ਚਲੋ ਜੀ, ਹੁਣ ਤੁਹਾਨੂੰ ਮਿਲਦੇ ਹਾਂ ਜੀ ਅੰਦਰ। ਲੋ ਜੀ, ਵੇਖੋ ਮੰਡੀ ਦੇ ਰੰਗ ਬਰੰਗੇ ਰੰਗ। ਵਾਹ ਜੀ ਵਾਹ। ਰਾਜੇ, कैसा है? प्राइस कैसा है? ਪ੍ਰਾਈਸ, ਪ੍ਰਾਈਸ?
200, 200.
200। ਆ ਜੀ Sri Lanka ਦੇ ਕੋਕੋਨਟ। ਵੈਸੇ ਤਾਂ ਨਾਰੀਅਲ ਇੱਥੇ ਸਸਤਾ, ਵੈਸੇ ਤਾਂ ਹਰੇ ਮਿਲਦੇ ਆ ਸਾਰੀ ਜਗ੍ਹਾ, ਇੱਥੇ ਜ਼ਿਆਦਾਤਰ ਪੀਲੇ ਹੀ ਆਉਂਦੇ ਨੇ।
ਸਾਰੇ ਸਸਤਾ ਜੀ।
ਆ ਗਏ ਜੀ, ਆ ਗਏ ਜੀ ਆਪਣੇ ਨਾਰੀਅਲ। ਦੇਖੋ, ਇਹ ਬਾਬਾ ਜੀ ਵੀ ਪੀ ਰਹੇ ਨੇ, ਸੰਗਤ ਵੀ ਪੀ ਰਹੀ ਹੈ। ਕਿਵੇਂ ਬਾਬਾ ਜੀ, ਮਿੱਠਾ ਪਾਣੀ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਵਧੀਆ, ਮਿੱਠਾ ਦਾ ਗੰਨੇ ਰਸ ਨਹੀਂ ਹੁੰਦਾ।
ਅੱਛਾ। ਆ ਜੀ ਇਹਦੇ ਵਿੱਚ ਮਲਾਈ, ਕੱਚੀ ਮਲਾਈ।
ਹਾਂਜੀ, ਹੁਣ ਆਪਾਂ ਨੂੰ ਇਹ ਦੱਸੂਗਾ ਜੀ ਰੇਟ ਸਾਰੀ ਚੀਜ਼ਾਂ ਦਾ। ਕਮ, ਇਹ ਆਪਣਾ ਦੋਸਤ ਹੈ। Tomato how much?
Tomato, 681 kilo.
600?
81 kilo.
Oh.
Yeah, very expensive.
Ginger?
Yeah, ginger 900 1 kilo. Lime 600 1 kilo.
ਅੱਛਾ, okay, okay.
This one very
Beans, beans?
Green beans, 680.
680. And ladies finger?
Yeah, lady finger 520 1 kilo.
All expensive.
Yeah, this one very expensive beet, 960 1 kilo.
Okay, okay, okay.
Capsicum 1000, 1500.
And ਕੋਤਮਲੀ, ਕੋਤਮਲੀ?
Yeah, kottamali is very expensive. 2500 1 kilo.
2000?
2500. Very expensive this one.
This one India, free, free.
India, India free.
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 Yes. ਆਹ ਧਨੀਆ ਜੀ ਦੇਖ ਲਓ, ਆਪਣੇ ਜਿਹੜਾ ਫ੍ਰੀ ਮਿਲਦਾ, ਇੱਥੇ 2500 ਰੁਪਏ ਕਿਲੋ, ਮਤਲਬ ਇੰਡੀਆ ਦੇ 1000 ਰੁਪਏ ਲਾ ਲਓ ਤੁਸੀਂ।
Chinese item. Some Chinese item. There's some Chinese cabbage, 2600 1 kilo, 1200 1 kilo. Iceberg, 1600. Peppers, this one peppers. Today is very expensive.
This one ਨਿਮਟੀ?
Nimti. Nimti.
ਇਹ ਹੈ ਜੀ ਇੱਥੋਂ ਦੀ ਪਾਲਕ, ਇਹ ਆਪਣੇ ਵਰਗੀ ਨਹੀਂ ਆਉਂਦੀ, ਇਹ ਹੋਰ ਤਰ੍ਹਾਂ ਦੀ ਆਉਂਦੀ ਹੈ। ਤੇ ਇਹ ਦੇਖ ਲਓ ਜੀ, ਹੁਣ ਇੱਥੇ ਇੰਨਾ ਮਹਿੰਗਾ ਸਮਾਨ ਹੈ ਇਹ, ਮਤਲਬ ਕਿ ਕੋਈ ਵੀ ਚੀਜ਼ 600-700 ਤੋਂ ਥੱਲੇ ਨਹੀਂ, ਮਤਲਬ 100-200 ਤੋਂ ਥੱਲੇ ਹੈ ਹੀ ਨਹੀਂ, 100-200 ਤੋਂ। ਇਹ ਜਿੰਜਰ ਉਹਨੇ 900 ਰੁਪਏ ਕਿਹਾ, ਮਤਲਬ ਇੰਡੀਆ ਦੇ 300 ਰੁਪਏ ਦੀ ਹੋ ਗਈ, ਇਹ 600 ਰੁਪਏ ਹੋ ਗਏ। ਇੰਡੀਆ ਦੇ ਹਿਸਾਬ ਨਾਲ ਤਾਂ ਬਹੁਤ ਪ੍ਰਾਈਸ ਇੱਥੇ ਮਹਿੰਗੇ ਆ, ਪਰ ਇੱਥੋਂ ਦੇ ਹਿਸਾਬ ਨਾਲ ਠੀਕ ਹੈ, ਕਿਉਂਕਿ ਇੱਥੇ ਐਕਸਪੋਰਟ ਖਰਚਾ ਵੀ ਹੁੰਦਾ ਜੀ, ਕਿਉਂਕਿ ਇੱਥੇ ਕੁਝ ਲੱਗਦਾ ਨਹੀਂ ਹੈ, ਸਾਰਾ ਕੁਝ ਬਾਹਰੋਂ ਹੀ ਆਉਂਦਾ। ਆਹ ਵੇਖੋ ਜੀ, ਇਹ ਸਾਰੀ ਮੰਡੀ ਹੈ। How much bill? ਆਹ ਵੇਖੋ ਜੀ, ਥੋੜ੍ਹੀ ਜਿਹੀ ਸਬਜ਼ੀ ਦਾ 28,000 ਰੁਪਈਆ ਬਣ ਗਿਆ। ਨਹੀਂ, 22,827। Full bill, full. ਆਹ ਰੱਖ ਲਿਆ ਜੀ ਸਮਾਨ, ਆਹ ਇੰਨਾ ਕੁ ਸਮਾਨ 22,000 ਰੁਪਏ ਦਾ ਜੀ ਸਾਰਾ। ਲਓ ਜੀ, ਹੁਣ ਅਸੀਂ ਪਹੁੰਚ ਗਏ ਜੀ ਫੂਡ ਸਿਟੀ। ਇੱਥੋਂ ਦਾ ਸਮਾਨ ਰਹਿ ਗਿਆ ਜੀ ਬਸ, ਉਹ ਲਿਜਾ ਕੇ ਫਿਰ ਆਪਾਂ ਚੱਲਨੇ ਆਂ ਜੀ ਘਰ ਨੂੰ ਵਾਪਸ। ਲਓ ਜੀ, ਇੱਥੇ ਵੀ ਦੇਖ ਲਓ ਪ੍ਰਾਈਸ ਆ, ਵੇਖੋ 100 ਗ੍ਰਾਮ 145 ਦਾ। ਤੇ ਆਹ ਕੀਵੀ ਦੇਖ ਲਓ, 270 ਦੀ 100 ਗ੍ਰਾਮ, 2700 ਰੁਪਏ ਕਿਲੋ ਹੋ ਗਈ, 2700 ਰੁਪਏ ਕਿਲੋ ਹੋ ਗਈ।
ਪਿਆ।
ਕੀ ਆ?
ਜ਼ਹਿਰੀਲਾ ਸਾਹਿਬ, ਕਾਲਾ ਨਾਗ ਆ।
ਕਾਲਾ।
ਦੱਸ ਨੂੰ ਰਹਿਣ ਕੱਖ ਨਹੀਂ ਦਿੰਦਾ।
This one I take it off. I can.
ਲਓ ਜੀ, ਆ ਗਏ ਜੀ ਆਪਾਂ ਘਰ ਵਾਪਸ ਤੇ ਹੁਣ ਕਰਦੇ ਆਂ ਜੀ।
ਜਿੱਦਾਂ ਨਾ ਹੁਣ ਖੁੰਝੇ ਨੂੰ ਚੰਬੜੇ ਦੋਵੇਂ ਸੀ।
ਆਹ ਵੇਖੋ ਜੀ, ਮਾਨ ਚੀਜ਼ੀ ਨਹੀਂ ਲੈਣੀ? ਲੈਣੀ ਫਿਰ ਬਾਹਰ ਆ ਜਾ। ਹਾਂ, ਜੈਲੀ ਪਾਊਡਰ ਲੈ ਕੇ ਆਇਆ ਪਾਪਾ। ਸਾਰਿਆਂ ਨੂੰ ਹੈਲੋ ਕਰ ਦੇ। ਇੱਧਰ, ਇੱਧਰ ਕਹੋ ਹੈਲੋ ਗਾਇਜ਼। ਹਾਂਜੀ, ਇਹ ਸੀ ਅੱਜ ਦਾ ਸਾਡਾ ਵਲੌਗ ਤੇ ਉਮੀਦ ਕਰਦਾ ਜੀ ਤੁਹਾਨੂੰ ਪਸੰਦ ਆਇਆ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਇਦਾਂ ਹੀ ਤੁਸੀਂ ਸਪੋਰਟ ਕਰਦੇ ਰਹੇ ਤਾਂ ਅਸੀਂ ਹਰ ਰੋਜ਼ ਵੀਡੀਓ ਪਾਉਂਦੇ ਰਵਾਂਗੇ ਤੇ Sri Lanka ਤੁਹਾਨੂੰ ਦਿਖਾਉਂਦੇ ਰਵਾਂਗੇ ਜੀ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਜੀ।